ਲਓ ਵੀਰੇ, ਬੁਟੀਕ ਦੇ ਬਹੁਤ ਹੀ ਸੋਹਣੇ ਤੇ ਨਵੇਂ ਡਿਜ਼ਾਈਨ ਆ ਚੁੱਕੇ ਨੇ। ਕੱਲਾ ਕੱਲਾ ਡਿਜ਼ਾਈਨ ਆਪਾਂ ਓਪਨ ਕਰਕੇ ਵੀ ਦਿਖਾਵਾਂਗੇ। ਆ ਅੱਜ ਦੀ ਡਿਜ਼ਾਈਨਿੰਗ ਹੈ, ਡਿਸਕਾਊਂਟ ਤੇ ਆਪਣੇ ਕੋਲੇ ਆਏ ਹੈ। ਜਿਸ ਰੇਂਜ 'ਚ ਕਢਾਈਆਂ ਤੁਸੀਂ ਕਰਾਉਂਦੇ ਹੋ, ਉਸ ਰੇਂਜ 'ਚ ਆਪਾਂ ਤੁਹਾਨੂੰ ਕੰਪਲੀਟ ਸੂਟ ਦੇ ਦਾਂਗੇ। ਦੁਪੱਟੇ ਜਿਹੜੇ ਆ ਤੁਹਾਨੂੰ ਡਾਈ ਕਰਾਣੇ ਪੈਣੇ ਆ, ਬਿਨਾਂ ਦੁਪੱਟਿਆਂ ਵਾਲੇ ਸੂਟ ਆ। ਬਹੁਤ ਸ਼ਾਨਦਾਰ ਇਹਦੇ ਵਿੱਚ ਡਿਜ਼ਾਈਨਿੰਗ ਆਈ ਹੈ, ਬਹੁਤ ਸ਼ਾਨਦਾਰ ਕਲਰ ਆਇਆ। ਆ ਦੇਖੋ ਜੀ। ਲਓ ਜੀ, ਫਸਟ ਡਿਜ਼ਾਈਨ ਓਪਨ ਹੈ, 1050, 1050 ਦੀ ਰੇਂਜ 'ਚ। ਕਲਰ ਮਿਲਣਗੇ ਚਾਰ, ਕਲਰ ਚਾਰ ਆਣਗੇ ਵੀਰੇ। ਕੱਲਾ ਕੱਲਾ ਡਿਜ਼ਾਈਨ ਓਪਨ ਕਰਕੇ ਦਿਖਾਵਾਂਗੇ ਸਾਰੇ ਡਿਜ਼ਾਈਨ। ਵੀਰੇ, ਸਾਰੇ ਡਿਜ਼ਾਈਨ ਅਲੱਗ-ਅਲੱਗ, ਸਾਰੇ ਕਲਰ ਅਲੱਗ-ਅਲੱਗ। ਆ ਲਓ, ਆਹ ਵਾਲਾ ਡਿਜ਼ਾਈਨ ਵੀ ਚੈੱਕ ਕਰੋ ਤੁਸੀਂ, ਇਹ ਵੀ ਬਿਲਕੁਲ ਅਲੱਗ ਡਿਜ਼ਾਈਨ ਹੈ, ਤਿਆਰ ਕਰਾਇਆ ਬੁਟੀਕ ਤੇ। ਇਹਦੇ ਕਲਰ ਵੀ ਤੁਹਾਨੂੰ ਚਾਰ ਮਿਲਣੇ ਆ। ਡਿਜ਼ਾਈਨਿੰਗ ਚੈੱਕ ਕਰੋ, ਫਿਰ ਚੈੱਕ ਕਰੋ ਕਲਰ। ਲਓ ਜੀ, ਇਹ ਬੁਟੀਕ ਦੀ ਵੈਰਾਈਟੀ ਆਪਣੇ ਕੋਲੇ ਆਈ ਹੈ ਸਾਰੀ 950, 1050 ਤੇ 1100, 1150 ਦੀ ਰੇਂਜ ਦੇ ਵਿੱਚ। ਨਾਲ ਦੇ ਧਾਗੇ ਦੀ ਕਢਾਈ ਕੀਤੀ ਹੋਈ ਹੈ, ਆਲ ਓਵਰ ਬੁਟੀਕ ਦਾ ਕੰਮ ਕੀਤਾ ਹੈ, ਕਾਟਨ ਦੇ ਉੱਤੇ ਹੈਗਾ ਜੀ। ਬਹੁਤ ਪਿਆਰੇ ਇਹਦੇ ਵਿੱਚ ਕਲਰ ਆਏ ਹੈ। ਆਹ ਦੇਖੋ ਜੀ, ਆਹ ਕਲਰ ਵੀ ਚੈੱਕ ਕਰ ਲਓ। ਚਾਰ ਕਲਰ ਦਾ ਸੈੱਟ ਹੈ, ਰੇਟ ਹੈ 1050। 1050 ਦੀ ਰੇਂਜ 'ਚ ਤੁਹਾਨੂੰ ਆਹ ਵਾਲਾ ਡਿਜ਼ਾਈਨ ਮਿਲਣਾ ਵੀਰੇ, ਬਹੁਤ ਹੀ ਪਿਆਰਾ ਡਿਜ਼ਾਈਨ। ਲਓ ਵੀਰੇ, ਇਹ ਜੀ ਕਾਟਨ ਦੇ ਉੱਤੇ ਬਹੁਤ ਸੋਹਣਾ ਵਾਈਟ ਕਲਰ ਦਾ ਧਾਗੇ ਦਾ ਕੰਮ ਕੀਤਾ ਹੋਇਆ ਹੈ। ਬੁਟੀਕ ਪੀਸ ਹੈ ਸਾਰੇ ਦੇ ਸਾਰੇ, ਔਰ ਇਹਨਾਂ ਦੇ ਵਿੱਚ ਨਾ ਤੁਹਾਨੂੰ ਨਵੇਂ ਨਵੇਂ ਹੀ ਕਲਰ ਮਿਲਣਗੇ, ਕਿਉਂਕਿ ਸਾਰਾ ਮਾਲ ਨਿਊ ਆਇਆ ਮੇਰੇ ਕੋਲੇ। ਚਾਰ ਚਾਰ ਕਲਰ ਇੱਕ ਡਿਜ਼ਾਈਨ ਦੇ ਵਿੱਚ ਅਵੇਲੇਬਲ ਹੈ। ਆਹ ਦੇਖੋ ਜੀ, ਬਿਲਕੁਲ ਨਵੀਂ ਵੈਰਾਈਟੀ ਬੁਟੀਕ ਦੀ। ਡਿਜ਼ਾਈਨ ਆ ਗਏ ਵੀਰੇ, ਬਹੁਤ ਡਿਜ਼ਾਈਨ ਆ ਗਏ ਬੁਟੀਕ ਦੇ। ਉਹਨਾਂ ਵਿੱਚੋਂ ਇੱਕ ਡਿਜ਼ਾਈਨ ਆ ਓਪਨ ਕੀਤਾ ਹੋਇਆ। ਦੇਖੋ, ਮਲਟੀ ਥ੍ਰੈਡ ਦੇ ਨਾਲ ਇਹਦੇ ਤੇ ਵਰਕ ਕੀਤਾ ਬਲੈਕ ਕਲਰ ਤੇ, ਬਹੁਤ ਸੋਹਣਾ ਕਲਰ ਕੰਟਰਾਸਟ ਬਣਾ ਕੇ ਆਲ ਓਵਰ ਸੂਟ ਤੇ ਬੁਟੀਕ ਦੀ ਕਢਾਈ। ਕਲਰ ਮਿਲਣਗੇ ਪੰਜ, ਕਲਰ ਮਿਲਣਗੇ ਚਾਰ। ਇਸ ਤਰ੍ਹਾਂ ਕਲਰ ਦਾ ਸੈੱਟ ਮੇਰੇ ਕੋਲੇ ਆਇਆ। ਆ ਦੇਖੋ ਜੀ, ਇਹਦੇ ਵਿੱਚ ਚਾਰ ਕਲਰ ਦਾ ਸੈੱਟ ਆਇਆ। ਇਸ ਤਰ੍ਹਾਂ ਕਿਸੇ ਚਾਰ, ਕਿਸੇ ਚ ਪੰਜ ਕਲਰ ਹੈ। ਸਾਰੇ ਡਿਜ਼ਾਈਨ ਬਹੁਤ ਸੋਹਣੇ ਆ ਜੀ। ਅਗਲਾ ਹੋਰ ਡਿਜ਼ਾਈਨ ਆਪਾਂ ਓਪਨ ਕਰਤਾ ਹੈ, ਸੈਂਟਰ ਬੂਟੀ ਦੇ ਨਾਲ ਬਹੁਤ ਸੋਹਣੀ ਕਢਾਈ ਕੀਤੀ ਵੀ ਹੈ। 900 ਦੀ ਇਹਦੀ ਰੇਂਜ ਹੈ, 900 ਦਾ ਸੂਟ ਹੈ ਜੀ। ਕਲਰ ਇਹਦੇ ਵਿੱਚ ਚਾਰ ਆਉਂਦੇ ਆ। ਤੁਸੀਂ ਕਢਾਈ ਦੇਖੋ ਤੇ ਹੁਣ ਦੇਖੋ ਕਲਰ। ਆ ਲਓ ਜੀ, ਆ ਚਾਰ ਕਲਰ ਹੈ ਵੀਰੇ ਜੀ। ਆ ਜਿਹੜਾ ਡਿਜ਼ਾਈਨ ਹੈ, ਨੈਕ ਸਟਾਈਲ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਪਿਆਰੀ ਇਹਦੇ ਤੇ ਕਢਾਈ ਕੀਤੀ ਹੈ। ਕਢਾਈ ਦੇਖੋ ਜੀ, ਸਾਫ ਸੁਥਰੀ ਤੇ ਯੂਨੀਕ ਬਰੀਕ ਕਢਾਈ ਹੈਗੀ ਹੈ। ਕੱਪੜਾ ਵੀ ਬਹੁਤ ਵਧੀਆ ਲੱਗਿਆ, ਬਿਨਾਂ ਲਾਈਨਿੰਗ ਤੋਂ ਬਣਨਾ ਹੈਗਾ। ਔਰ ਕਲਰ ਦੀ ਗੱਲ ਕਰੀਏ, ਆ ਦੇਖੋ ਵੀਰੇ, ਆ ਕਲਰ ਚਾਰਟ ਹੈ, ਇਹਦੇ ਵਿੱਚ ਚਾਰ ਕਲਰ ਨੇ। ਪੰਜਵਾਂ ਕਲਰ ਇਹ ਆਏਗਾ ਸਕਾਈ ਬਲੂ। ਲਓ ਜੀ, ਪੰਜ ਕਲਰ ਦਾ ਸੈੱਟ ਹੈ, ਪੰਜੇ ਕਲਰ ਕੰਪਲੀਟ ਹੈ। ਰੇਟ ਹੈਗਾ ਜੀ ਸਿਰਫ, ਸਿਰਫ, ਸਿਰਫ 950। ਲਓ ਜੀ ਵੀਰੇ, ਆ ਹੈ ਸਿਮਰ ਦੀਆਂ ਮੈਚਿੰਗਾਂ, ਸਿਮਰ ਦੇ ਆਲ ਓਵਰ ਸੂਟ। ਇਹ ਵੀਰੇ ਜਿਹੜੇ 12-1200 ਵਾਲੇ ਸੂਟ ਹੈ, ਆਪਾਂ ਵੀਡੀਓ ਬਣਾਈ ਸੀ, ਕੱਟ ਦਿੱਤੇ ਨੇ ਡਿਜ਼ਾਈਨ, ਕੱਲੇ ਕੱਲੇ ਕਰ ਦਿੱਤੇ ਨੇ 600 ਦੀ ਰੇਂਜ ਦੇ ਵਿੱਚ। ਔਰ ਕਲਰ ਚਾਰਟ ਇਹਦੇ ਵਿੱਚ ਬਹੁਤ ਮਿਲਣੇ ਆ ਤੁਹਾਨੂੰ। ਆ ਦੇਖੋ, ਸਾਰਾ ਮਾਲ ਨਵਾਂ, ਸਾਰੇ ਡਿਜ਼ਾਈਨ ਨਵੇਂ ਆ ਵੀਰੇ। ਰੇਟ 600, ਸਿਮਰ ਕਾਟਨ ਦੇ ਵਿੱਚ ਆਈਟਮ ਹੈ ਇਹ। ਡਿਜ਼ਾਈਨ ਚੈੱਕ ਕਰੋ ਵੀਰੇ, ਕਲਰ ਚੈੱਕ ਕਰੋ। ਸਾਰੀ ਵੈਰਾਈਟੀ ਤੁਹਾਨੂੰ ਮਿਲਣੀ ਹੈ ਕਿ 600 ਦੀ ਰੇਂਜ ਆ। ਦੇਖੋ, ਟਾਂਗਾਂ ਲੱਗੀਆਂ ਸਾਰੀਆਂ, ਇਹ ਕੱਟ ਕੇ ਲਾਤਾ ਮਾਲ। 600 ਜਿਹੜਾ ਲੈ ਗਿਆ, ਲੈ ਗਿਆ ਵੀਰੇ, ਜਿਹੜਾ ਰਹਿ ਗਿਆ, ਰਹਿ ਗਿਆ। ਆਫਰ ਚੱਲ ਰਹੀ ਹੈ 12-1200 ਵਾਲੇ 600 ਦੀ ਰੇਂਜ। ਜੀ ਵੀਰੇ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਅੱਜ ਵੀ ਆਪਾਂ ਨਵੇਂ ਨਵੇਂ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਏ ਆ ਦੁਪੱਟੇ ਸੂਟਾਂ ਦੇ ਨਾਲ। ਦੁਪੱਟੇ ਸੂਟਾਂ ਦੇ ਨਾਲ ਬਹੁਤ ਸੋਹਣੇ ਕਲਰਾਂ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਮੇਰੇ ਕੋਲੇ ਆ ਗਏ ਆ ਵੀਰੇ। ਆ ਦੇਖੋ, ਆ ਡੋਰੀਆ ਦੁਪੱਟਾ ਆਏਗਾ, ਨਾਲ ਆਏਗਾ ਆਲ ਓਵਰ ਸੂਟ। ਮੈਂ ਡਿਜ਼ਾਈਨ ਤੁਹਾਨੂੰ ਬਹੁਤ ਸੋਹਣੇ ਸੋਹਣੇ ਦਿਖਾਊਂਗਾ। ਪਹਿਲਾਂ ਤੁਸੀਂ ਆ ਦੋ ਡਿਜ਼ਾਈਨ ਚੈੱਕ ਕਰੋ ਜਿਹੜੇ ਕਿ ਲੈਸੇਜ ਵਾਲੇ ਮੇਰੇ ਕੋਲ ਬਿਲਕੁਲ ਨਵੇਂ ਤਿਆਰ ਹੋਏ ਆ। ਉਸ ਤੋਂ ਬਾਅਦ ਆ ਦੇਖੋ, ਗੋਰੀ ਭਾਜੀ ਨੇ ਬਹੁਤ ਹੀ ਪਿਆਰੇ ਕਨਸੈਪਟ ਲਾ ਰੱਖੇ ਆ।
ਲਓ ਜੀ, ਪਿਓਰ ਕਾਟਨ ਦੇ ਆਏ ਆ ਮੇਰੇ ਕੋਲ ਸੂਟ ਵਰਕ ਵਾਲੇ ਭਾਜੀ। ਵਰਕ ਵਾਲੀ ਸ਼ਰਟ ਆਏਗੀ ਪਿਓਰ ਕਾਟਨ ਤੇ ਸ਼ੈਡੋ ਵਰਕ ਹੋਇਆ ਪਿਆ ਸਰ। ਸਲਵਾਰ ਦੇ ਪੌਂਚਿਆਂ ਤੇ ਵਰਕ ਆਏਗਾ ਇਹਦੇ, ਠੀਕ ਹੈ। ਦੁਪੱਟਾ ਆਏਗਾ ਜਿਹੜਾ ਕਾਟਨ ਦਾ, ਟਾਈ ਐਂਡ ਟਾਈ the, tie and tie ਦਾ ਦੁਪੱਟਾ ਆਏਗਾ। ਰੇਟ ਦੀ ਗੱਲ ਕਰ ਲਈਏ ਭਾਜੀ, ਸਿਰਫ 850।
ਸਿਰਫ 850।
ਸਿਰਫ 850। ਇਹ ਚ ਕਲਰ ਚਾਰਟ ਵੀ ਬਹੁਤ ਸੋਹਣੇ ਆਏ ਆ।
ਮੈਂ ਕਿਹਾ ਜੀ, ਜਿੰਨੇ ਵੀ ਡਿਜ਼ਾਈਨ ਦਿਖਾ ਰਿਹਾ ਮੇਰਾ ਭਰਾ, ਸਾਰੇ ਇੱਕ ਤੋਂ ਇੱਕ ਡਿਜ਼ਾਈਨ ਦਿਖਾ ਰਿਹਾ।
ਲਓ, ਆਹ
ਤੁਸੀਂ ਡਿਜ਼ਾਈਨ ਦੇਖੀ ਚੱਲੋ। ਇਹ ਰੇਟ ਘੱਟ।
ਸਲਵਾਰ ਤੇ ਵੀ ਵਰਕ ਆਊਗਾ। ਆਹ ਬਾਟਮ ਤੇ ਵਰਕ ਹੈ, ਪੈਚ ਵਰਕ, ਦੁਪੱਟਾ ਆਏਗਾ ਕਾਟਨ ਦਾ 850। ਆ ਉਸੇ 'ਚ ਹੀ ਕਲਰ। ਪਿਓਰ ਕਾਟਨ ਦੇ ਕੈਟਲੌਗਾਂ ਵਾਲੇ ਪੀਸ ਲੈ ਕੇ ਆਏ, ਲੈਸਿਜ ਵਰਕ ਵਾਲੇ, ਡਿਜੀਟਲ ਪ੍ਰਿੰਟ ਉੱਤੇ ਲੈਸਿਜ ਦਾ ਵਰਕ ਹੋਇਆ ਹੋਇਆ ਵੀਰੇ। ਦੁਪੱਟਾ ਆਏਗਾ ਇਹਦੇ ਨਾਲ ਪਿਓਰ ਦਾ, ਡਿਜ਼ਾਈਨਰ ਦੁਪੱਟਾ ਪਿਓਰ ਦਾ ਆਏਗਾ। ਇਹ ਰੇਟ ਦੀ ਗੱਲ ਕਰ ਲਈਏ, 750 ਰੁਪਏ ਸਿਰਫ, 15-1500 ਵਾਲੇ 750 ਰੁਪਏ ਚ। ਅਗਲਾ ਆਰਟੀਕਲ ਆ ਆਇਆ ਭਾਜੀ, ਡਿਜ਼ਾਈਨ ਦੇਖੋ ਕਿੱਡਾ ਸੋਹਣਾ ਆ। ਸਾਰਾ ਲੈਸਿਜ ਦਾ ਵਰਕ ਹੋਇਆ ਹੋਇਆ, ਪਿਓਰ ਕਾਟਨ ਹੈ, ਪਿਓਰ ਕਾਟਨ, ਦੁਪੱਟਾ ਵੀ ਪਿਓਰ ਦਾ। ਲਓ ਜੀ, 750 ਰੁਪਏ, 750 ਰੁਪਏ ਚ। ਅਗਲਾ ਆਰਟੀਕਲ ਆ ਗਿਆ ਭਾਜੀ, ਲੈਸਿਜ ਵਰਕ, ਸਭ ਤੋਂ ਵੱਧ ਗਰਮੀਆਂ 'ਚ ਸਭ ਤੋਂ ਵੱਧ ਵਿਕ ਰਿਹਾ ਭਾਜੀ। ਇਹ ਪਿਓਰ ਕਾਟਨ ਹੈ, ਦੁਪੱਟਾ ਪਿਓਰ ਦਾ। ਇਹ ਲਓ ਜੀ, ਆਹ ਡਿਜ਼ਾਈਨ ਦੇਖ ਲਓ, ਬਹੁਤ ਸੋਹਣਾ ਆਇਆ ਲੈਸੀ ਵਰਕ ਦਾ। ਆ ਵੀ ਆਰਟੀਕਲ ਸਾਰੇ ਇਸੇ 'ਚ ਹੀ ਆ ਭਾਜੀ, ਲੈਸੀ ਵਰਕ ਵਾਲੇ 750, 800, 850 ਦੀ ਰੇਂਜ 'ਚ ਹੈ। ਸਾਰੇ ਡਿਜ਼ਾਈਨ ਨਵੇਂ ਆਏ ਆ ਪਿਓਰ ਕਾਟਨ ਦੇ।
ਕਿਵੇਂ ਲੱਗੇ ਰੇਟ ਰੂਟ ਸਾਡੇ? ਵਧੀਆ ਲੱਗੇ? ਆ ਭੈਣ ਕੱਪੜਾ ਖਰੀਦਣ ਆਏ ਸੀਗੇ ਤੇ ਕਾਟਨ ਦੇ ਸੂਟ ਲਿੱਤੇ ਇਹਨਾਂ ਨੇ 350 ਵਾਲੇ। ਜਿਹੜਾ ਡਿਸਕਾਊਂਟ ਚੱਲ ਰਿਹਾ ਵੀਰੇ, ਜਿਹੜਾ ਅਸੀਂ ਵੀਡੀਓ 'ਚ ਦੱਸਦੇ ਆ ਉਹੀ ਰੇਟ ਦਿੰਨੇ ਹੈਗੇ। ਆ ਲੋ ਜੀ, ਆ ਮੇਰੇ ਕੋਲੇ ਕਨਸੈਪਟ ਆਇਆ ਲੈਸਾਂ ਵਾਲਾ, 2400 ਵਾਲਾ 1200 ਦੀ ਰੇਂਜ 'ਚ। ਆ ਲੋ ਜੀ, ਦੁਪੱਟੇ ਦੇ ਨਾਲ 1100 ਵਾਲਾ 550 ਦੀ ਰੇਂਜ 'ਚ। ਆ ਲੋ ਵੀਰੇ, ਆ ਵੀ ਪੌਂਚੇ ਵਰਕ ਵਾਲਾ ਡੋਰੀਆ ਦੁਪੱਟੇ ਦੇ ਨਾਲ ਮਿਲਣਾ ਹੈ। ਇਹਦੇ ਪੌਂਚਿਆਂ ਤੇ ਆਊਗਾ ਪੈਚ ਵਰਕ, ਨਾਲ ਆਊਗਾ ਡੋਰੀਆ ਦੁਪੱਟਾ। ਬਹੁਤ ਸੋਹਣੇ ਡਿਜ਼ਾਈਨ ਹੈ, 550, 650, 750 ਦੀ ਰੇਂਜ 'ਚ।
800 ਚ ਇੱਕ ਆਹ ਕਲਰ ਆਇਆ, ਕਲਰ ਚਾਰਟ ਦੇਖੋ ਕਿੱਡੇ ਸੋਹਣੇ ਆਏ ਆ।
ਗੋਰੀ ਭਾਜੀ, ਡਿਜ਼ਾਈਨ ਬਹੁਤ ਹੈ, ਚੱਕੀ ਚੱਲੋ, ਦਿਖਾਈ ਚੱਲੋ, ਚੱਕੀ ਚੱਲੋ,
ਅਗਲਾ ਡਿਜ਼ਾਈਨ ਦੇਖੋ ਜੀ, 900 ਦੀ ਰੇਂਜ ਚ, ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਹੈ, ਸੂਟ ਤੇ ਵੀ ਵਰਕ ਹੈ, ਦੁਪੱਟਾ ਆਏਗਾ ਵਰਕ ਵਾਲਾ, ਗਰਲਿਸ਼ ਡਿਜ਼ਾਈਨਰ ਨਵੇਂ ਪੀਸ ਬਹੁਤ ਸੋਹਣੇ ਪਿਓਰ ਕਾਟਨ ਦੇ, ਦੁਪੱਟਾ ਵੀ ਵਰਕ ਵਾਲਾ ਆਏਗਾ, ਬਾਟਮ ਤੇ ਵੀ ਵਰਕ ਆਏਗਾ। ਦੇਖੋ ਜੀ, ਪੈਚ ਵਰਕ ਦੁਪੱਟੇ ਤੇ 850, 900 ਦੀ ਰੇਂਜ ਚ ਡਿਜ਼ਾਈਨਰ ਪੀਸ ਆਏ ਆ ਪਿਓਰ ਕਾਟਨ ਦੇ।
ਇੱਕ ਤੋਂ ਇੱਕ ਚੜ੍ਹਦਾ ਪੀਸ, ਇੱਕ ਤੋਂ ਇੱਕ ਚੜ੍ਹਦਾ
ਇੱਕ ਆਇਆ ਭਾਜੀ, ਆਹ ਡਿਜ਼ਾਈਨ ਬਹੁਤ ਸੋਹਣਾ ਆਇਆ ਹੈਗਾ, ਬਹੁਤ ਹੀ ਸੋਹਣਾ ਪਾਕਿਸਤਾਨੀ ਸੂਟ ਜਿਹੜਾ ਚੱਲ ਰਿਹਾ, ਉਸ ਦੇ ਨਾਂ ਤੇ ਪ੍ਰਿੰਟ ਆਇਆ ਹੈ। ਆ ਪੈਚ ਵਰਕ ਦੁਪੱਟਾ ਆਏਗਾ।
ਆ ਦੇਖੋ। ਆ ਭੈਣ ਹੋਰੀ ਆਏ। ਆਪਾਂ ਕਿੱਥੋਂ ਆਏ ਆ ਭੈਣ? ਬਹਿਮਨ ਦਵਾਣੇ।
ਸੋਹਣੀ ਚੀਜ਼ ਆਈ ਹੋਈ ਆ। ਆਹ ਤੇ ਰੰਗ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ। ਨਾਲ ਦੁਪੱਟਾ ਕਾਟਨ ਦਾ, ਵਧੀਆ ਚੀਜ਼ ਆਈ। 3 ਮੀਟਰ ਸਲਵਾਰ ਹੈ ਨਾਲ। 400 ਰੁਪਏ ਕਿਸੇ ਨੂੰ ਦੇਣਾ ਲੈਣਾ ਹੈ, ਆਪ ਘਰੇ ਸਮਾਉਣਾ, ਬੈਸਟ ਪੀਸ ਬਹੁਤ ਹੈ ਮੇਰੇ ਕੋਲ, ਡਿਜ਼ਾਈਨ ਬਹੁਤ ਹੈ, ਜਿੰਨੇ ਕਹੋਗੇ ਓਨੇ ਪੀਸ ਦੇ ਦਾਂਗੇ ਆਪਾਂ। ਆਹ ਡਿਜ਼ਾਈਨ ਇਹ ਤੋਂ ਵਧੀਆ, ਇਹ ਤਾਂ ਡਿਜ਼ਾਈਨਿੰਗ ਹੈ ਜੀ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜਾਣਗੀ ਆਪਣੇ ਕੋਲ।
ਅੱਜ ਤਾਂ।